ਚਲੋ ਜੀ।
ਵੇਖੋ ਜੀ, ਰਾਤ ਦਾ ਇੰਨਾ ਕਿਸਾਨਾਂ ਤੇ ਭਿਆਨਕ ਸਮਾਂ ਸਰਕਾਰ ਨੇ ਤਸ਼ੱਦਦ ਢਾਏ ਕਿ ਦੁਬਾਰੇ ਸਾਨੂੰ ਜਿਹੜਾ ਸਿੱਖ ਕੌਮ ਤੇ ਜ਼ੁਲਮ ਵਾਲੀ ਗੱਲਾਂ ਯਾਦ ਆ ਗਈਆਂ। ਰਾਤ ਸਾਡੇ ਨਾਲ ਅੱਸੀ ਅੱਸੀ ਸਾਲ ਦੇ ਬਜ਼ੁਰਗ ਜਿਨ੍ਹਾਂ ਨੇ ਮੋਟਰਾਂ ਤੇ ਥੱਲੇ ਪੈ ਕੇ ਕੋਈ ਕੰਬਲ ਨਹੀਂ ਪੁਲਿਸ ਨੇ ਚੱਕਣ ਦਿੱਤਾ ਰਾਤਾਂ ਸੁੱਕੀਆਂ।
ਅੱਗ ਲਾ ਤੀ
ਇੱਧਰ ਗੋਨੇ ਵਾਲਿਆਂ ਦਾ ਤੰਬੂ ਸੀ, ਅੱਗ ਲੱਗ ਗਈ ਰਾਤ ਵੀਰੋ, ਸਾਰਾ ਕੁਛ ਇਹਦਾ ਸੜ ਕੇ ਸੁਆਹ ਲ- ਤੇ ਇੱਧਰ ਅ- ਅਮਰਗੜ੍ਹ ਵਾਲਿਆਂ ਦੀ ਟਰਾਲੀ ਕੁਦਰਤੀ ਬਚਤ ਰਹੇਗੀ।
ਲਾਈ ਆ ਪੁਲਿਸ ਨੇ।
ਤੇ ਅਸੀਂ ਜਦੋਂ ਸਮਾਨ ਚੱਕਣ ਆਏ ਤੇ ਸਾਨੂੰ ਕਹਿੰਦੇ ਵੀ ਅਸੀਂ ਨਹੀਂ ਚੱਕਣ ਦਿੰਦੇ। ਅਸੀਂ ਆਖਿਆ ਜੀ, ਤੇ ਫਿਰ ਅਮਰਗੜ੍ਹ ਵਾਲੇ ਮੁੰਡੇ ਨੇ ਆਖਿਆ ਇਹਨੂੰ ਇਹਨੂੰ ਆਂਦੇ ਕਿ ਵੀ ਆਪਣੇ ਟਰੈਕਟਰ ਟਰਾਲੀਆਂ ਲਿਜਾਓ ਇਸ ਵੇਲੇ। ਇਹ ਕਹਿੰਦਾ ਇਸ ਵੇਲੇ ਅਸੀਂ ਕਿੱਧਰ ਲਈ ਗਏ ਜੀ, ਤੁਹਾਡੀ ਜ਼ਰੂਰਤ ਪੈਂਦੀ ਅੱਗ ਲਾ ਦਿਓ। ਤੇ ਇਹਨਾਂ ਨੇ ਫਿਰ ਸਮਝ ਲਓ ਵੀ ਸਾਨੂੰ ਉਹ- ਅਸੀਂ ਉਦੋਂ ਇੱਥੇ ਹੀ ਸੀ ਤੇ ਗੋਨੇ ਵਾਲਾ ਜਿਹੜਾ ਤੰਬੂ ਸੀ ਇਹਨੂੰ ਅੱਗ ਲੱਗ ਗਈ, ਇਹਦਾ ਸਾਰਾ ਕੁਝ ਮੱਚ ਕੇ ਤੇ ਅਸੀਂ ਆਪ ਅਮਰਗੜ੍ਹ ਵਾਲਿਆਂ ਦੀ ਟਰਾਲੀ ਤੇ ਕੰਟਰੋਲ ਕਰਿਆ ਲੱਗ ਲਗਾ ਕੇ ਸਾਰੇ ਜਣਿਆਂ ਨੇ। ਤੇ ਸਾਰੀ ਰਾਤ ਵੀਰੋ ਠੰਡ 'ਚ ਕੱਟੀ ਆ। ਸਾਡੇ ਨਾਲ ਅੱਸੀ ਅੱਸੀ ਸਾਲ ਦੇ ਬਜ਼ੁਰਗ ਜਿਹੜੇ ਬੱਟਾਂ ਤੇ ਡਿੱਗ ਡਿੱਗ ਕੇ ਅ- ਪਏ ਆ।
ਪਏ ਆ।
ਰਾਤ ਐਡਾ ਭਿਆਨਕ ਸਮਾਂ ਕੱਟਿਆ ਅਸੀਂ ਰਾਤ, ਸਾਡਾ ਕੋਈ ਹਾਲ ਨਹੀਂ ਨਾ ਬਾਈ ਸੇਵਕ ਅਮਰਗੜ੍ਹ ਵਾਲਾ ਤੇ ਜੱਗੀ। ਅਗਲਾ ਕਹਿੰਦਾ ਜੇ ਤੁਹਾਨੂੰ ਉੱਥੇ ਮੋਟਰ ਤੇ ਵਿਖਾ ਕੇ ਸਾਰੀ ਰਾਤ ਸੌਂ ਕੇ ਆ- ਸੇਵਕ ਦੀ ਢੂਈ ਵਿਚਾਰੇ ਦੀ ਅ, ਹੱਲ ਗਈ ਕਿਉਂਕਿ ਇਹ ਕਣਕ ਤੇ ਜਾਂਦਾ ਵਿਚਾਰਾ ਡਿੱਗ ਪਿਆ। ਫਿਰ ਇੱਕ ਦੋ ਤਿੰਨ ਬਜ਼ੁਰਗ ਸੀ, ਇੰਨਾ ਸਾਡਾ ਤਾਂ ਯਾਰ ਰੋਣ ਮੱਕਾ ਹੋ ਹੋ ਗਏ ਅਸੀਂ ਤਾਂ, ਅੱਖਾਂ 'ਚ ਅੱਥਰੂ ਆਉਣ ਵਾਲੀ ਗੱਲ ਸੀ। ਪਰ ਅਸੀਂ ਪੰਜਾਬ ਸਰਕਾਰ ਨੂੰ ਐਡੀ ਆਹ ਕੁਰਸੀ ਵੇਖ ਲਓ ਵੀ ਐਡੇ ਤਸ਼ੱਦਦ ਯਾਰ ਢਾਉ ਤਾਂ ਬਗਾਨੇ ਮੁਲਕਾਂ ਤੇ ਵੀ ਨਹੀਂ ਢਾਉਂਦੇ, ਤੇ ਪੰਜਾਬ ਸਰਕਾਰ ਨੇ ਯਾਰ ਕਿਸਾਨਾਂ ਤੇ ਢਾਏ।
ਕੁਰਸੀ
ਲੋਕ ਹਜੇ ਵੀ ਭੁੱਖੇ ਤਿਹਾਏ, ਰਾਤ ਦੀ ਰੋਟੀ ਨਹੀਂ ਖਾਧੀ, ਚਾਹ ਨਹੀਂ ਪੀਤੀ, ਸਭ ਹਜੇ ਵੀ ਕਣਕਾਂ 'ਚ ਪਏ- ਅਸੀਂ ਤਾਂ ਹੋਣਾ ਏ, ਸਾਡੇ ਕੋਲੇ ਤਾਂ ਪਾਈਆ ਕਿ ਦੁੱਧ ਸੀ, ਅਸੀਂ ਆ ਗਏ ਉੱਠ ਕੇ।
ਹੁਣ ਹੁਣ ਚਾਹ ਪੀਣ ਆਏ ਸੀ ਅਸੀਂ, ਪਰ ਹੁਣ ਵਾਪਸ ਚੱਲੇ ਹਾਂ।
ਤੇ ਨਾਲੇ ਆ ਬਾਈਆਂ ਨੇ ਵੀ ਜਿੰਦਾ ਲਾ ਕੇ ਆਪਣਾ ਸਮਾਨ ਵੇਖ ਲਈਏ, ਰਾਤ ਆਪਣਾ ਵੀ ਨਾ ਸੜ ਜੇ।
ਸਿਲੰਡਰ ਲੈ ਕੇ ਸਾਰੇ ਕੋਲ ਲੈ ਗਏ,
ਕੁਛ ਵੀ ਨਹੀਂ ਛੱਡਿਆ।
ਤੇ ਸਿਲੰਡਰ ਇੱਕ ਬੰਦੇ ਦਾ ਬਾਈ ਲੈ ਗਏ ਆ, ਗਿੱਲ ਗਿੱਲ
ਗਿੱਲ
ਸਾਰਿਆਂ ਦੇ ਲੈ ਗਏ ਬਾਈ,
ਪੱਤੀ ਵਾਲਿਆਂ ਦੇ,
ਪੱਤੀ ਵਾਲੇ ਦਾ।
ਸਾਰਿਆਂ ਦੇ।
ਸ- ਜਿੰਨੇ ਸ- ਪੁਲਿਸ ਸਾਰਿਆਂ ਦੇ ਸਿਲੰਡਰ ਲੈ ਗਈ ਚੱਕ ਕੇ ਇੱਥੋਂ। ਤੇ ਸਾਨੂੰ ਹੁਣ ਫੇਰ ਆਈ ਸੀ, ਸਾਨੂੰ ਆਂਦੇ ਕਿ ਵੀ ਤੁਸੀਂ ਇੱਥੇ ਆਏ ਬੈਠੇ ਹੋ। ਅਸੀਂ ਆਖਿਆ ਜੀ ਸਮਾਨ ਤਾਂ ਵੇਖਣਾ ਹੀ ਹੈ, ਅਸੀਂ ਕਿਹੜਾ ਕੋਈ ਚੋਰੀ ਦਾ ਸਮਾਨ ਲਈ ਬੈਠੇ ਹਾਂ ਵੀ ਬਿੰਦੇ ਝੱਟੇ ਤੁਸੀਂ ਆਉਂਦੇ ਹੋ ਸਾਨੂੰ ਇੱਥੇ ਆਉਂਦੇ ਹੋ। ਤੇ ਬਹੁਤ ਭਿਆਨਕ ਸਮਾਂ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੋ ਜਿਹੀ ਸਰਕਾਰ ਨਾ ਕਾਹਨੂੰ ਬਣਾਇਓ ਬਾਈ ਜੀ। ਠੀਕ ਹੈ, ਆ ਵੇਖੋ, ਮੈਂ ਪਾਸੇ ਦੀ ਬਣਾਉਣਾ, ਮੂਹਰੇ ਪੁਲਿਸ ਖੜੀ ਹੈ, ਮੁੜ ਕੇ ਰੋਕ ਦੂਗੀ।
ਹਾਂ, ਕਿੱਡਾ ਭਿਆਨਕ ਸਮਾਂ,
ਉਧਰ ਨਾ ਗੱਡੀਆਂ ਲਈ ਖੜੀ ਹੈ ਪਰਲੇ ਪਾਸੇ ਪੁਲਿਸ ਸੜਕ ਤੇ।
ਪਰ ਟਰਾਲੀ ਵੀ ਸੜੀ ਗਈ,
ਤੇ ਆ ਦੇਖੋ, ਆ ਵੇਖੀ ਗੋਨੇ ਗੋਨਿਆਂ ਨੇ ਖੁਰਦਾ ਰਲਦਾ।
ਸਾਰਾ ਸਮਾਂ ਸੜ ਕੇ ਸੁਆਹ ਕਰਤਾ ਇਹਨਾਂ।
ਹਾਂ, ਆਪਣੀ ਟਰਾਲੀ
ਟਰਾਲੀ ਵੀ ਦਿਖਾ ਆਪਣੀ ਹੋਰ
ਦਿਖਾ ਦੇ, ਦਿਖਾ ਦੇ।
ਨਹੀਂ ਨਹੀਂ, ਬਣਾਉਣ ਦੋ ਯਾਰ,
ਆ ਆ ਵੇਖੋ, ਹਜੇ ਤਾਂ ਨਾ ਬਚਾ ਬਚਾ ਰਹਿ ਗਿਆ ਥੋੜਾ ਜਿਹਾ।
ਕੁਛ ਨਹੀਂ ਪੈਂਦਾ।